ਆਫਰ ਵਾਲੀ ਵੀਡੀਓ। ਬਹੁਤ ਹੀ ਸੋਹਣੇ ਪਾਰਟੀ ਵੀਅਰ ਸੂਟ ਦਿਖਾਉਂਦੇ ਆ। ਸਭ ਤੋਂ ਪਹਿਲਾਂ ਤੁਸੀਂ ਸਾਡਾ ਬੁਕਿੰਗ ਨੰਬਰ ਨੋਟ ਕਰ ਲਓ। ਬੁਕਿੰਗ ਨੰਬਰ ਰਹੇਗਾ ਜੀ ਆਪਣਾ ਬੁਕਿੰਗ ਨੰਬਰ ਰਹੇਗਾ ਜੀ ਆਪਣਾ 6239655871, 6239655871, 6239655871, 6239655871। ਇਹ ਆਪਣਾ ਬੁਕਿੰਗ ਨੰਬਰ ਰਹੇਗਾ ਜੀ। ਜੋ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਆ, ਤੁਸੀਂ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੀ ਬੁਕਿੰਗ ਕਰਵਾ ਸਕਦੇ ਹੋ ਇਸ ਨੰਬਰ ਤੇ। ਜਲਦੀ ਜਲਦੀ ਜੁਆਇਨ ਕਰ ਲਓ, ਫਿਰ ਆਪਾਂ ਸਟਾਰਟ ਕਰਦੇ ਹਾਂ ਪਾਰਟੀ ਵੇਅਰ ਕਲੈਕਸ਼ਨ। ਅੱਜ ਦੇ ਸੂਟਸ ਬਹੁਤ ਹੀ ਸੋਹਣੇ ਰਹਿਣਗੇ ਤੇ ਪ੍ਰਾਈਸ ਵੀ ਬਿਲਕੁਲ ਰੀਜ਼ਨੇਬਲ ਰਹੇਗਾ। ਜਿੱਦਾਂ ਕਿ ਤੁਸੀਂ ਇਹੀ ਸੂਟ ਮਾਰਕੀਟ ਦੇ ਵਿੱਚੋਂ ਤੁਸੀਂ ਟਰਾਈ ਕਰੋਗੇ ਨਾ, ਬਹੁਤ ਹੀ ਜ਼ਿਆਦਾ ਤੁਹਾਨੂੰ ਕੋਸਟਲੀ ਪੈਣਗੇ। ਮੇਰੇ ਕੋਲ ਸਿੰਗਲ ਸਿੰਗਲ ਪੀਸ ਨੇ ਜਾਂ ਫਿਰ ਦੋ ਦੋ ਪੀਸ ਹੋਣਗੇ, ਇਸ ਲਈ ਮੈਂ ਅੱਜ ਇਹਨਾਂ ਨੂੰ ਸਟਾਕ ਕਲੀਅਰ ਵਿੱਚ ਕੱਢ ਰਹੀ ਹਾਂ। ਬਹੁਤ ਹੀ ਸੋਹਣੇ ਪੀਸ ਨੇ, ਬ੍ਰਾਂਡਡ ਪੀਸ ਰਹਿਣਗੇ, ਬਿਲਕੁਲ ਫੁੱਲੀ ਹੈਂਡ ਦਾ ਕੰਮ ਆਵੇਗਾ, ਪਾਰਟੀ ਵੇਅਰ ਰਹਿਣਗੇ ਫੁੱਲੀ। ਤੁਸੀਂ ਚੈੱਕ ਕਰੋਗੇ, ਤੁਸੀਂ ਖੁਦ ਦੇਖੋਗੇ ਕਿ ਕਿੰਨੇ ਹੀ ਪਿਆਰੇ ਸੂਟ ਨੇ ਔਰ ਉਹ ਵੀ ਬਿਲਕੁਲ ਡਿਸਕਾਊਂਟ ਆਫਰ ਵਿੱਚ। ਹਾਂਜੀ, ਜੁਆਇਨ ਕਰ ਲਓ ਜਲਦੀ ਜਲਦੀ, ਫਿਰ ਆਪਾਂ ਸਟਾਰਟ ਕਰਦੇ ਹਾਂ। ਚਲੋ ਜੀ, ਸਟਾਰਟ ਕਰਦੇ ਹਾਂ ਆਪਣਾ ਫਸਟ ਆਰਟੀਕਲ। ਬਹੁਤ ਹੀ ਸੋਹਣਾ ਔਰੇਂਜ ਕਲਰ ਰਹੇਗਾ, ਬਹੁਤ ਹੀ ਪਿਆਰਾ, ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਔਰੇਂਜ ਕਲਰ ਰਹੇਗਾ। ਬਹੁਤ ਹੀ ਸੋਹਣਾ ਔਰੇਂਜ ਕਲਰ ਦੇ ਉੱਪਰ ਆਵੇਗਾ ਜੀ। ਜਾਮ ਕਾਟਨ ਦਾ ਫੈਬਰਿਕ ਰਹੇਗਾ, ਜਾਮ ਕਾਟਨ ਦਾ ਫੈਬਰਿਕ ਰਹੇਗਾ। ਬਹੁਤ ਹੀ ਸੋਹਣਾ ਜਾਮ ਕਾਟਨ ਦਾ ਫੈਬਰਿਕ ਰਹੇਗਾ। ਕਿਰਪਾਲੀ ਬ੍ਰਾਂਡ ਦਾ ਪੀਸ ਰਹੇਗਾ, ਕਿਰਪਾਲੀ ਬ੍ਰਾਂਡ ਦਾ ਪੀਸ ਰਹੇਗਾ, ਕਿਰਪਾਲੀ ਬ੍ਰਾਂਡ ਦਾ ਪੀਸ ਰਹੇਗਾ। ਬਹੁਤ ਹੀ ਸੋਹਣਾ ਔਰੇਂਜ ਕਲਰ ਹੈ, ਬਹੁਤ ਹੀ ਪਿਆਰਾ orange colour. All over 5 metre running ਦੇ ਵਿੱਚ ਫੈਬਰਿਕ ਰਹੇਗਾ। ਔਰੇਂਜ ਕਲਰ, ਐਮਬ੍ਰੋਇਡਰੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ। ਐਮਬ੍ਰੋਇਡਰੀ ਦੀ ਫਿਨਿਸ਼ਿੰਗ ਚੈੱਕ ਕਰੋ, ਬਹੁਤ ਹੀ ਸੋਹਣਾ ਐਮਬ੍ਰੋਇਡਰੀ ਵਰਕ ਹੈ ਫਰੰਟ ਦੇ ਉੱਪਰ। ਬਹੁਤ ਹੀ ਸੋਹਣਾ ਔਰੇਂਜ ਕਲਰ ਰਹੇਗਾ, ਬਹੁਤ ਹੀ ਪਿਆਰਾ। ਘੇਰੇ ਦੇ ਉੱਪਰ ਬਹੁਤ ਹੀ ਸੋਹਣੀ ਐਮਬ੍ਰੋਇਡਰੀ ਵਰਕ ਦਿੱਤਾ ਹੋਇਆ ਆ। ਘੇਰੇ ਦੇ ਉੱਪਰ ਬਹੁਤ ਹੀ ਸੋਹਣਾ ਐਮਬ੍ਰੋਇਡਰੀ ਵਰਕ ਹੈ, ਬਹੁਤ ਹੀ ਪਿਆਰਾ।
ਆਲ ਓਵਰ 5 ਮੀਟਰ ਰਨਿੰਗ ਦੇ ਵਿੱਚ ਫੈਬਰਿਕ ਰਹੇਗਾ। ਬਹੁਤ ਹੀ ਸੋਹਣਾ ਔਰੇਂਜ ਕਲਰ ਰਹੇਗਾ। ਫਰੰਟ ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ ਆ। ਬਹੁਤ ਹੀ ਸੋਹਣਾ ਫਰੰਟ ਦੇ ਉੱਪਰ ਵਰਕ ਆਵੇਗਾ। ਬਹੁਤ ਹੀ ਪਿਆਰਾ ਫਰੰਟ ਦੇ ਉੱਪਰ ਵਰਕ ਦਿੱਤਾ ਹੋਇਆ ਆ। ਬਹੁਤ ਹੀ ਸੋਹਣਾ ਫਿਨਿਸ਼ਿੰਗ ਦੇ ਨਾਲ ਵਰਕ ਹੈ। ਚੈੱਕ ਕਰ ਸਕਦੇ ਹੋ ਕਿੰਨਾ ਹੀ ਪਿਆਰਾ ਵਰਕ ਦਿੱਤਾ ਹੋਇਆ ਆ ਫਰੰਟ ਦੇ ਉੱਪਰ। ਬਹੁਤ ਹੀ ਸੋਹਣਾ ਐਂਡ ਫੁੱਲ ਪਿਓਰ ਦਾ ਦੁਪੱਟਾ ਰਹੇਗਾ ਇਸ ਦੇ ਨਾਲ। ਹਾਂਜੀ ਜਗਵੀਰ ਜੀ, ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਪਿਓਰ ਦਾ ਦੁਪੱਟਾ ਰਹੇਗਾ ਇਸ ਦੇ ਨਾਲ। I like and subscribe, thank you. ਇਹ ਪਿਓਰ ਦਾ ਦੁਪੱਟਾ ਰਹੇਗਾ ਇਸ ਦੇ ਨਾਲ। ਬਹੁਤ ਹੀ ਸੋਹਣਾ ਫੁੱਲ ਸਾਈਜ਼ ਦਾ ਦੁਪੱਟਾ ਰਹੇਗਾ। ਫੁੱਲ ਸਾਈਜ਼ ਦਾ ਦੁਪੱਟਾ ਰਹੇਗਾ। ਬਹੁਤ ਹੀ ਸੋਹਣਾ ਫੁੱਲ ਸਾਈਜ਼ ਦਾ ਦੁਪੱਟਾ ਰਹੇਗਾ। ਪਿਓਰ ਦਾ ਦੁਪੱਟਾ ਰਹੇਗਾ। ਔਰੇਂਜ ਪੀਚ ਕਲਰ ਰਹੇਗਾ। ਬਹੁਤ ਹੀ ਸੋਹਣਾ ਦੁਪੱਟੇ ਦੀ ਫਿਨਿਸ਼ਿੰਗ ਚੈੱਕ ਕਰੋ। ਬਹੁਤ ਹੀ ਸੋਹਣਾ ਫੋਰ ਸਾਈਡ ਲੇਸ ਦਾ, ਐਮਬ੍ਰੋਇਡਰੀ ਦਾ ਵਰਕ ਦਿੱਤਾ ਹੋਇਆ ਦੁਪੱਟੇ ਦੇ। ਬਹੁਤ ਹੀ ਸੋਹਣਾ ਔਰੇਂਜ ਕਲਰ ਹੈ, ਚੈੱਕ ਕਰ ਸਕਦੇ ਹੋ। ਕਿਰਪਾਲੀ ਬ੍ਰਾਂਡ ਦਾ ਪੀਸ ਰਹੇਗਾ। ਅੱਜ ਦੇ ਸਾਰੇ ਪੀਸ ਹੀ ਬ੍ਰਾਂਡਡ ਰਹਿਣ ਵਾਲੇ ਨੇ ਔਰ ਤੁਹਾਨੂੰ ਬਿਲਕੁਲ ਆਫਰ ਪ੍ਰਾਈਸ ਵਿੱਚ ਮਿਲਣਗੇ। ਬਹੁਤ ਹੀ ਸੋਹਣਾ ਔਰੇਂਜ ਕਲਰ ਹੈ, ਪੀਚ ਔਰੇਂਜ ਕਲਰ ਰਹੇਗਾ। ਐਮਬ੍ਰੋਇਡਰੀ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ ਐਂਡ ਸਟੈਂਪਿੰਗ ਚੈੱਕ ਕਰ ਸਕਦੇ ਹੋ। ਕਿਰਪਾਲੀ ਬ੍ਰਾਂਡ ਦਾ ਪੀਸ ਰਹੇਗਾ। ਬਹੁਤ ਹੀ ਸੋਹਣਾ ਕਿਰਪਾਲੀ ਬ੍ਰਾਂਡ ਦਾ ਪੀਸ ਆਵੇਗਾ। ਔਰੇਂਜ ਪੀਚ ਕਲਰ ਰਹੇਗਾ ਇਸ ਦਾ। ਫਰੰਟ ਪੂਰਾ ਹੀ ਤੁਹਾਨੂੰ ਐਮਬ੍ਰੋਇਡਰੀ ਵਰਕ ਦਿੱਤਾ ਹੋਇਆ ਆ। ਬਹੁਤ ਹੀ ਸੋਹਣਾ ਐਮਬ੍ਰੋਇਡਰੀ ਦਾ ਵਰਕ ਹੈ ਫਰੰਟ ਦੇ ਉੱਪਰ। ਐਂਡ ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਫੁੱਲ ਸਾਈਜ਼ ਦਾ ਦੁਪੱਟਾ ਰਹੇਗਾ ਇਸ ਦੇ ਨਾਲ। ਐਂਡ ਦੁਪੱਟੇ ਦੇ ਫੋਰ ਸਾਈਡ ਵਰਕ ਦਿੱਤਾ ਹੋਇਆ ਹੈ, ਬਹੁਤ ਹੀ ਸੋਹਣਾ ਫੋਰ ਸਾਈਡ ਵਰਕ ਦਿੱਤਾ ਹੋਇਆ ਹੈ। ਐਂਡ ਜੋ ਜੋ ਵੀ ਜੁਆਇਨ ਕਰ ਰਿਹਾ ਆ, ਪਲੀਜ਼ ਲਾਈਕ ਐਂਡ ਸ਼ੇਅਰ ਕਰਦੇ ਜਾਓ ਐਂਡ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਔਰ ਜੋ ਜੋ ਵੀ ਜੁਆਇਨ ਕਰ ਰਿਹਾ ਆ, thank you so much ਮੇਰੀ ਵੀਡੀਓ ਦੇਖਣ ਵਾਸਤੇ, ਮੇਰਾ ਲਾਈਵ ਜੁਆਇਨ ਕਰਨ ਵਾਸਤੇ and thank you so much. ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਐਮਬ੍ਰੋਇਡਰੀ ਦਾ ਵਰਕ ਦਿੱਤਾ ਹੋਇਆ ਫੋਰ ਸਾਈਡ ਦੁਪੱਟੇ ਦੇ ਉੱਪਰ ਐਂਡ ਫੁੱਲ ਪਿਓਰ ਦਾ ਦੁਪੱਟਾ ਰਹੇਗਾ ਇਸ ਦੇ ਨਾਲ ਐਂਡ ਫੁੱਲ ਸਾਈਜ਼ ਦਾ ਦੁਪੱਟਾ ਰਹੇਗਾ। ਦੁਪੱਟੇ ਦੇ ਵਿੱਚ ਬਹੁਤ ਹੀ ਸੋਹਣਾ ਨਿੱਕੀ ਨਿੱਕੀ ਬੂਟੀ ਦਾ ਕੰਮ ਦਿੱਤਾ ਹੋਇਆ ਆ। ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਹੀ ਪਿਆਰਾ ਦੁਪੱਟੇ ਦੇ ਵਿੱਚ ਐਮਬ੍ਰੋਇਡਰੀ ਦਾ, ਪੂਰੇ ਹੀ ਦੁਪੱਟੇ ਦੇ ਵਿੱਚ ਐਮਬ੍ਰੋਇਡਰੀ ਦਾ ਵਰਕ ਦਿੱਤਾ ਹੋਇਆ ਆ। ਔਰੇਂਜ ਪੀਚ ਕਲਰ ਰਹੇਗਾ। ਕਿਰਪਾਲੀ ਬ੍ਰਾਂਡ ਦਾ ਪੀਸ ਰਹੇਗਾ ਇਹ। ਬਹੁਤ ਹੀ ਸੋਹਣੀ ਲੁੱਕ ਹੈ ਸੂਟ ਦੀ, ਬਹੁਤ ਹੀ ਪਿਆਰੀ। ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੀ ਲੁੱਕ ਹੈ ਸੂਟ ਦੀ। ਬਹੁਤ ਹੀ ਸੋਹਣਾ ਬਿਲਕੁਲ ਥ੍ਰੈਡ ਦਾ ਵਰਕ, ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਹੀ ਸੋਹਣਾ ਥ੍ਰੈਡ ਦਾ ਵਰਕ ਕੀਤਾ ਹੋਇਆ ਆ, ਬਿਲਕੁਲ ਕਲੀਨ।
ਵਰਕ ਚੈੱਕ ਕਰ ਸਕਦੇ ਹੋ ਤੁਸੀਂ, ਕਿੰਨਾ ਹੀ ਪਿਆਰਾ ਵਰਕ ਕੀਤਾ ਹੋਇਆ ਆ। ਇਸ ਦਾ ਪ੍ਰਾਈਸ ਰਹੇਗਾ ਜੀ 1250 ਰੁਪਏ। ਹਾਂਜੀ, 1250, 1250। ਬਹੁਤ ਹੀ ਸੋਹਣਾ ਕਲਰ ਹੈ। ਇਹ ਸਿੰਗਲ ਸਿੰਗਲ ਪੀਸ ਨੇ ਜੀ ਆਪਣੇ ਕੋਲ, ਇਸ ਲਈ ਆਪਾਂ ਡਿਸਕਾਊਂਟ ਵਿੱਚ ਕੱਢ ਰਹੇ ਹਾਂ। ਇਸ ਦੇ ਵਿੱਚ ਤੁਹਾਨੂੰ ਕੋਈ ਵੀ ਕਲਰ ਹੋਰ ਨਹੀਂ ਮਿਲੇਗਾ। ਬਾਕੀ ਜੋ ਵੀ ਤੁਹਾਨੂੰ ਪਸੰਦ ਆਂਦਾ ਆ, ਤੁਸੀਂ ਬੁਕਿੰਗ ਨੰਬਰ, ਜਿਹੜਾ ਆਪਣਾ ਬੁਕਿੰਗ ਨੰਬਰ ਹੈ, ਉਸ ਤੇ ਬੁਕਿੰਗ ਕਰਵਾ ਸਕਦੇ ਹੋ। ਬੁਕਿੰਗ ਨੰਬਰ ਰਹੇਗਾ ਜੀ ਆਪਣਾ 6239655871, 6239655871 ਜੀ। ਨੈਕਸਟ ਆਏਗਾ ਆਪਣੇ ਕੋਲ ਜੀ ਬਹੁਤ ਹੀ ਸੋਹਣਾ ਕਰਵਾ ਚੌਥ ਸਪੈਸ਼ਲ ਕਲਰ, ਬਹੁਤ ਹੀ ਸੋਹਣਾ ਮੈਜੈਂਟਾ ਕਲਰ, ਬਹੁਤ ਹੀ ਸੋਹਣਾ ਨੈਕ। ਪਹਿਲਾਂ ਤੁਸੀਂ ਨੈਕ ਲਾਈਨ ਚੈੱਕ ਕਰੋ, ਬਹੁਤ ਹੀ ਸੋਹਣਾ ਨੈਕ ਦੇ ਉੱਪਰ ਵਰਕ ਦਿੱਤਾ ਹੋਇਆ ਆ, ਬਹੁਤ ਹੀ ਪਿਆਰਾ, ਬਹੁਤ ਹੀ ਪਿਆਰਾ ਨੈਕ ਦੇ ਉੱਪਰ ਵਰਕ ਹੈ। ਚੈੱਕ ਕਰ ਸਕਦੇ ਹੋ ਫਿਨਿਸ਼ਿੰਗ, ਬਹੁਤ ਹੀ ਸੋਹਣਾ ਨੈਕ ਦੇ ਉੱਪਰ ਬਹੁਤ ਹੀ ਸੋਹਣਾ ਵਰਕ ਦਿੱਤਾ ਹੋਇਆ ਆ। ਕੱਟ ਦਾਣਾ ਬਹੁਤ ਹੀ ਸੋਹਣਾ ਥ੍ਰੈਡ ਵਰਕ ਵਿੱਚ ਕੱਟ ਪਾਈਪ ਦਾ ਕੰਮ ਆਏਗਾ, ਵਿੱਚ ਸਟੋਨਸ ਵਰਕ ਆਏਗਾ, ਥ੍ਰੈਡ ਦੀ ਐਮਬ੍ਰੋਇਡਰੀ ਰਹੇਗੀ, ਵਿੱਚ ਹੈਂਡ ਵਰਕ ਦਾ ਟੱਚ ਦਿੱਤਾ ਹੋਇਆ ਬਹੁਤ ਹੀ ਸੋਹਣਾ। ਨੈਕ ਲਾਈਨ ਬਹੁਤ ਹੀ ਸੋਹਣੀ ਬਣੀ ਹੋਈ ਹੈ, ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੀ ਨੈਕ ਲਾਈਨ ਬਣੀ ਹੋਈ ਹੈ। ਐਂਡ ਸਾਈਡਸ ਤੇ ਤੁਹਾਨੂੰ ਬਹੁਤ ਹੀ ਸੋਹਣਾ, ਚੈੱਕ ਕਰ ਸਕਦੇ ਹੋ, ਵਰਕ ਦਿੱਤਾ ਹੋਇਆ ਆ। ਇਹ ਪਫ ਦਾ ਕੰਮ ਆਵੇਗਾ, ਬਹੁਤ ਹੀ ਸੋਹਣਾ ਪੈਨਲ ਬਣਾਇਆ ਹੋਇਆ ਹੈ, ਪੈਨਲ ਡਿਜ਼ਾਈਨ ਰਹੇਗਾ, ਮਜੈਂਟਾ ਕਲਰ ਰਹੇਗਾ, ਬਹੁਤ ਹੀ ਸੋਹਣਾ ਮਜੈਂਟਾ ਕਲਰ ਆਵੇਗਾ, ਬਹੁਤ ਹੀ ਪਿਆਰਾ ਹੈਂਡ ਵਰਕ ਦਾ ਪੀਸ ਰਹੇਗਾ। ਕਲਰ ਸਿੰਗਲ ਹੀ ਰਹੇਗਾ ਜੀ ਆਪਣੇ ਕੋਲ, ਡਿਸਕਾਊਂਟ ਤੇ ਹੀ ਆਪਾਂ ਕੱਢ ਰਹੇ ਹਾਂ। ਇਹ ਆਪਾਂ 1650 ਦਾ ਸੇਲ ਕੀਤਾ ਆ, ਅੱਜ ਓਨਲੀ ਜਾਵੇਗਾ ਜੀ 1450 ਰੁਪਏ ਦਾ। ਹਾਂਜੀ, ਬਹੁਤ ਹੀ ਸੋਹਣਾ, ਚੈੱਕ ਕਰ ਸਕਦੇ ਹੋ ਵਰਕ, ਕਿੰਨਾ ਹੀ ਪਿਆਰਾ ਵਰਕ ਹੈ। And fully party wear piece ਰਹੇਗਾ, ਬਹੁਤ ਹੀ ਸੋਹਣਾ ਫੁੱਲੀ ਪਾਰਟੀ ਵੀਅਰ ਪੀਸ ਰਹੇਗਾ। ਸਿਲਕ ਦੀ ਬਾਟਮ ਰਹੇਗੀ ਨਾਲ, ਸਿਲਕ ਦੀ ਬਾਟਮ ਰਹੇਗੀ, ਬਹੁਤ ਹੀ ਸੋਹਣੀ ਸਿਲਕ ਦੀ ਬਾਟਮ ਆਵੇਗੀ। ਐਂਡ ਔਰਗੈਂਜ਼ਾ ਦਾ ਦੁਪੱਟਾ ਰਹੇਗਾ ਨਾਲ ਇਸ ਦੇ, ਔਰਗੈਂਜ਼ਾ ਦਾ ਦੁਪੱਟਾ ਰਹੇਗਾ ਨਾਲ, ਬਹੁਤ ਹੀ ਸੋਹਣਾ ਔਰਗੈਂਜ਼ਾ ਦਾ ਦੁਪੱਟਾ ਆਵੇਗਾ। ਚੈੱਕ ਕਰ ਸਕਦੇ ਹੋ, ਦੁਪੱਟੇ ਦੇ ਉੱਪਰ ਲੇਸ ਦਾ ਬਹੁਤ ਹੀ ਸੋਹਣਾ ਫੋਰ ਸਾਈਡ ਲੇਸ ਦਿੱਤੀ ਹੋਈ ਹੈ। ਐਂਡ ਦੁਪੱਟੇ ਦੇ ਦੋਨੋਂ ਸਾਈਡ ਆਪਾਂ ਨੂੰ ਕੋਰਨਰਸ ਦੇ ਉੱਪਰ ਇਹ ਡਿਜ਼ਾਈਨ ਦਿੱਤਾ ਹੋਇਆ ਆ। ਦੁਪੱਟੇ ਦੇ ਉੱਪਰ ਵੀ ਬਹੁਤ ਹੀ ਸੋਹਣਾ ਵਰਕ ਦਿੱਤਾ ਹੋਇਆ ਆ, ਚੈੱਕ ਕਰ ਸਕਦੇ ਹੋ। ਦੁਪੱਟੇ ਉੱਪਰ ਵੀ ਬਹੁਤ ਹੀ ਸੋਹਣਾ ਵਰਕ ਦਿੱਤਾ ਹੋਇਆ ਆ। ਔਰਗੈਂਜ਼ਾ ਦਾ ਦੁਪੱਟਾ ਰਹੇਗਾ, ਫੁੱਲੀ ਪਾਰਟੀ ਵੀਅਰ ਪੀਸ ਹੈ। ਲੁੱਕ ਬਹੁਤ ਹੀ ਪਿਆਰੀ ਹੈ ਸੂਟ ਦੀ, ਬਹੁਤ ਹੀ ਪਿਆਰੀ ਲੁੱਕ ਹੈ ਸੂਟ ਦੀ, ਬਹੁਤ ਹੀ ਸੋਹਣਾ ਸੂਟ ਹੈ ਔਰ ਕਲਰ ਵੀ ਬਹੁਤ ਹੀ ਸੋਹਣਾ ਹੈ, ਬਹੁਤ ਹੀ ਸੋਹਣਾ ਕਲਰ ਹੈ। Party wear, neck line check ਕਰ ਲਓ ਇੱਕ ਵਾਰ, ਫਿਨਿਸ਼ਿੰਗ ਵਰਕ the and piece ਬਹੁਤ ਹੀ ਪਿਆਰਾ ਹੈ, ਲੁੱਕ ਬਹੁਤ ਹੀ ਪਿਆਰੀ ਹੈ ਸੂਟ ਦੀ, ਬਹੁਤ ਹੀ ਪਿਆਰੀ ਲੁੱਕ ਹੈ ਸੂਟ ਦੀ। ਓਨਲੀ 1450 ਰੁਪਏ ਦਾ ਸੂਟ ਰਹੇਗਾ ਜੀ ਇਹ ਵਾਲਾ।
ਨੈਕਸਟ ਆਪਣੇ ਕੋਲ ਆ ਗਏ ਜੀ, ਨੈਕਸਟ ਗਲਾਸ ਔਰਗੈਂਜ਼ਾ ਦੇ ਉੱਪਰ ਆਣਗੇ। ਬਹੁਤ ਹੀ ਸੋਹਣਾ ਗਲਾਸ ਔਰਗੈਂਜ਼ਾ ਦਾ ਫੈਬਰਿਕ ਰਹੇਗਾ। ਪਹਿਲਾਂ ਤਾਂ ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰੋ। ਬਹੁਤ ਹੀ ਸੋਹਣਾ ਵਰਕ ਹੈ, ਫਿਨਿਸ਼ਿੰਗ ਦੇ ਨਾਲ ਦਿੱਤਾ ਹੋਇਆ ਆ ਉਹ, ਔਰ ਬਹੁਤ ਹੀ ਸੋਹਣਾ ਗਲਾਸ ਔਰਗੈਂਜ਼ਾ ਦਾ ਫੈਬਰਿਕ ਰਹੇਗਾ। ਗਲਾਸ ਔਰਗੈਂਜ਼ਾ ਦਾ ਫੈਬਰਿਕ ਰਹੇਗਾ। ਚੈੱਕ ਕਰੋ, ਬਹੁਤ ਹੀ ਸੋਹਣਾ ਗਲਾਸ ਔਰਗੈਂਜ਼ਾ ਦਾ ਫੈਬਰਿਕ ਰਹੇਗਾ। ਇਹ ਆਪਣਾ ਨੈਕਲਾਈਨ ਬਣੀ ਹੋਈ ਹੈ, ਬਹੁਤ ਹੀ ਸੋਹਣੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਨੈਕਲਾਈਨ ਬਹੁਤ ਹੀ ਸੋਹਣੀ ਨੈਕਲਾਈਨ ਬਣੀ ਹੋਈ ਹੈ ਐਂਡ ਪੂਰੇ ਪੈਨਲ ਦੇ ਵਿੱਚ ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਸਾਈਡ ਤੇ ਤੁਹਾਨੂੰ ਬਹੁਤ ਹੀ ਸੋਹਣਾ ਨਿੱਕੀ ਨਿੱਕੀ ਦੇਖ ਸਕਦੇ ਹੋ, ਸਾਰਾ ਹੀ ਇਹਦੇ ਵਿੱਚ ਜਰੀ ਦਾ ਕੰਮ ਆਵੇਗਾ। ਬਹੁਤ ਹੀ ਸੋਹਣਾ ਤਿੱਲੇ ਦਾ ਕੰਮ ਹੈ, ਚੈੱਕ ਕਰ ਸਕਦੇ ਹੋ। ਗਲਾਸ ਔਰਗੈਂਜ਼ਾ ਦਾ ਬਿਲਕੁਲ ਸੌਫਟ ਵਾਲਾ ਗਲਾਸ ਔਰਗੈਂਜ਼ਾ ਰਹੇਗਾ। ਬਹੁਤ ਹੀ ਸੌਫਟ ਗਲਾਸ ਔਰਗੈਂਜ਼ਾ ਦਾ ਫੈਬਰਿਕ ਰਹੇਗਾ। ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ। ਐਂਡ ਘੇਰੇ ਦੇ ਉੱਪਰ ਬਹੁਤ ਹੀ ਸੋਹਣਾ ਵਰਕ ਦਿੱਤਾ ਹੋਇਆ ਹੈ। ਘੇਰੇ ਦੇ ਉੱਪਰ ਬਹੁਤ ਹੀ ਸੋਹਣਾ ਵਰਕ ਦਿੱਤਾ ਹੋਇਆ ਹੈ, ਚੈੱਕ ਕਰੋ। ਬਹੁਤ ਹੀ ਸੋਹਣਾ ਘੇਰੇ ਦੇ ਉੱਪਰ ਵਰਕ ਆਵੇਗਾ। ਬਹੁਤ ਹੀ ਸੋਹਣਾ ਤਿੱਲੇ ਦਾ ਕੰਮ ਆਵੇਗਾ, ਸਟੋਨ ਵਰਕ ਆਵੇਗਾ ਵਿੱਚ ਬਹੁਤ ਹੀ ਸੋਹਣਾ। ਐਂਡ ਪੈਨਲ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ, ਬਲੈਕ ਕਲਰ ਰਹੇਗਾ। ਬਲੈਕ ਆਲਮੋਸਟ ਸਭ ਦਾ ਫੇਵਰੇਟ ਹੀ ਹੁੰਦਾ ਏ ਐਂਡ ਬਲੈਕ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਹੈ ਕਲਰ। ਸੋਹਣੇ ਤਾਂ ਸਾਰੇ ਹੀ ਲੱਗਦੇ ਆ, ਬਟ ਬਲੈਕ ਥੋੜਾ ਜ਼ਿਆਦਾ ਅੱਛਾ ਲੱਗਦਾ ਹੈ। ਐਂਡ ਕਮੈਂਟ ਵਿੱਚ ਜ਼ਰੂਰ ਦੱਸਿਓ ਜੇ ਕਿ ਕਿਹਨੂੰ ਕਿਹਨੂੰ ਬਲੈਕ ਕਲਰ ਕਿਸ ਦਾ ਕਿਸ ਦਾ ਫੇਵਰੇਟ ਹੈ। ਬਹੁਤ ਹੀ ਸੋਹਣਾ ਬਲੈਕ ਕਲਰ ਰਹੇਗਾ। ਐਂਡ ਸਲੀਵਸ the fabric ਤੁਹਾਨੂੰ ਐਡੀਸ਼ਨਲ ਦਿੱਤਾ ਹੋਇਆ ਆ। ਇਹ ਆਪਣਾ ਸਲੀਵਸ ਦਾ ਫੈਬਰਿਕ ਆਵੇਗਾ, ਬਹੁਤ ਹੀ ਸੋਹਣਾ ਸਲੀਵਸ ਦਾ ਫੈਬਰਿਕ ਰਹੇਗਾ। ਗਲਾਸ ਔਰਗੈਂਜ਼ਾ ਦਾ ਫੈਬਰਿਕ ਰਹੇਗਾ। ਬਹੁਤ ਹੀ ਸੋਹਣੀ ਪਿਓਰ ਮਸਲੀਨ ਦੀ ਬਾਟਮ ਰਹੇਗੀ ਨਾਲ, ਪਿਓਰ ਵਿਸਕੋਸ ਮਸਲੀਨ ਦੀ ਬਾਟਮ ਰਹੇਗੀ। ਬਹੁਤ ਹੀ ਸੌਫਟ ਫੈਬਰਿਕ ਰਹੇਗਾ ਮਸਲੀਨ ਦਾ। ਬਹੁਤ ਹੀ ਸੋਹਣਾ ਸੌਫਟ ਬਲੈਕ ਬਾਟਮ ਰਹੇਗੀ। 2.5 2.5 ਦੀ ਕੱਟ ਆਵੇਗੀ। 2.5 ਮੀਟਰ ਆਪਣੀ ਸ਼ਰਟ ਦਾ ਫੈਬਰਿਕ ਹੋਏਗਾ ਐਂਡ 2.5 ਮੀਟਰ ਹੀ ਆਪਣੀ ਬਾਟਮ ਦਾ ਫੈਬਰਿਕ ਹੋਵੇਗਾ। ਐਂਡ ਦੁਪੱਟਾ ਫੁੱਲ ਪਿਓਰ ਦਾ ਰਹੇਗਾ, ਫੁੱਲ ਪਿਓਰ ਦੁਪੱਟਾ। ਚੈੱਕ ਕਰ ਸਕਦੇ ਹੋ ਲੁੱਕ ਕਿੰਨੀ ਹੀ ਪਿਆਰੀ ਹੈ ਲੁੱਕ ਸੂਟ the. And ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ ਫੋਰ ਸਾਈਡ ਲੇਸ ਦੇ ਨਾਲ, ਫੋਰ ਸਾਈਡ ਲੇਸ ਦੇ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ ਦੁਪੱਟੇ ਨੂੰ। ਬਹੁਤ ਹੀ ਬਹੁਤ ਹੀ ਪਿਆਰਾ ਬਲੈਕ ਕਲਰ ਰਹੇਗਾ। ਬਹੁਤ ਹੀ ਸੋਹਣਾ ਗਲਾਸ ਔਰਗੈਂਜ਼ਾ ਦਾ ਫੈਬਰਿਕ ਰਹੇਗਾ ਜੀ, ਬਹੁਤ ਹੀ ਸੋਹਣਾ। ਐਂਡ ਇਸ ਦੇ ਵਿੱਚ ਆਪਾਂ ਨੂੰ ਇੱਕ ਕਲਰ ਹੋਰ ਮਿਲ ਜਾਏਗਾ ਜੀ। ਇਸ ਦੇ ਵਿੱਚ ਇਸ ਦੇ ਵਿੱਚ ਇੱਕ ਕਲਰ ਆਵੇਗਾ ਜੀ ਮਹਿਰੂਨ ਕਲਰ, ਬਹੁਤ ਹੀ ਸੋਹਣਾ ਮਹਿਰੂਨ ਕਲਰ। ਵਰਕ ਦੀ ਫਿਨਿਸ਼ਿੰਗ ਚੈੱਕ ਕਰੋ। ਬਹੁਤ ਹੀ ਸੋਹਣਾ ਮਹਿਰੂਨ ਕਲਰ ਰਹੇਗਾ। ਗਲਾਸ ਔਰਗੈਂਜ਼ਾ ਦਾ ਫੈਬਰਿਕ ਰਹੇਗਾ, ਗਲਾਸ ਔਰਗੈਂਜ਼ਾ ਦਾ ਫੈਬਰਿਕ ਆਵੇਗਾ। ਬਹੁਤ ਹੀ ਸੋਹਣਾ ਗਲਾਸ ਔਰਗੈਂਜ਼ਾ ਦਾ ਫੈਬਰਿਕ ਰਹੇਗਾ, ਚੈੱਕ ਕਰ ਸਕਦੇ ਹੋ। ਗਲਾਸ ਔਰਗੈਂਜ਼ਾ ਦਾ ਫੈਬਰਿਕ ਰਹੇਗਾ। ਨੈਕ ਲਾਈਨ ਚੈੱਕ ਕਰੋ, ਬਹੁਤ ਹੀ ਸੋਹਣਾ ਨੈਕ ਲਾਈਨ ਬਣਿਆ ਹੋਇਆ ਹੈ ਐਂਡ ਪੈਨਲ ਬਹੁਤ ਹੀ ਸੋਹਣਾ ਬਣਿਆ ਹੋਇਆ ਹੈ ਸ਼ਰਟ ਦਾ। ਬਹੁਤ ਹੀ ਸੋਹਣਾ ਪੈਨਲ ਬਣਿਆ ਹੋਇਆ ਹੈ ਸ਼ਰਟ ਦਾ। ਪੈਨਲ ਦੇ ਉੱਪਰ ਬਹੁਤ ਹੀ ਸੋਹਣਾ ਵਰਕ ਦਿੱਤਾ ਹੋਇਆ ਹੈ, ਚੈੱਕ ਕਰੋ, ਬਹੁਤ ਹੀ ਪਿਆਰਾ ਵਰਕ ਦਿੱਤਾ ਹੋਇਆ ਹੈ। ਮਹਿਰੂਨ ਕਲਰ ਰਹੇਗਾ, ਬਹੁਤ ਹੀ ਸੋਹਣਾ ਜਰੀ ਦਾ ਵਰਕ ਰਹੇਗਾ ਐਂਡ ਸਟੋਨ ਵਰਕ ਆਵੇਗਾ ਬਹੁਤ ਹੀ ਸੋਹਣਾ। ਗਲਾਸ ਔਰਗੈਂਜ਼ਾ ਦਾ ਫੈਬਰਿਕ ਰਹੇਗਾ। ਗਲਾਸ ਔਰਗੈਂਜ਼ਾ ਦੇ ਉੱਪਰ ਬਹੁਤ ਹੀ ਸੋਹਣਾ ਨੈਕ ਲਾਈਨ ਬਣੀ ਹੋਈ ਹੈ, ਚੈੱਕ ਕਰ ਸਕਦੇ ਹੋ। ਜ਼ਰੀ ਦਾ ਕੰਮ ਰਹੇਗਾ, ਵਿੱਚ ਸਟੋਨ ਵਰਕ ਰਹੇਗਾ ਐਂਡ ਘੇਰੇ ਦੇ ਉੱਪਰ ਬਹੁਤ ਹੀ ਸੋਹਣਾ ਵਰਕ ਦਿੱਤਾ ਹੋਇਆ ਹੈ। ਘੇਰੇ ਦੇ ਉੱਪਰ ਬਹੁਤ ਹੀ ਸੋਹਣਾ ਵਰਕ ਦਿੱਤਾ ਹੋਇਆ ਹੈ, ਚੈੱਕ ਕਰ ਸਕਦੇ ਹੋ। ਘੇਰੇ ਦੇ ਉੱਪਰ ਬਹੁਤ ਹੀ ਸੋਹਣਾ ਵਰਕ ਦਿੱਤਾ ਹੋਇਆ ਆ, ਚੈੱਕ ਕਰੋ। ਬਹੁਤ ਹੀ ਪਿਆਰਾ ਘੇਰੇ ਦੇ ਉੱਪਰ ਵਰਕ ਦਿੱਤਾ ਹੋਇਆ ਹੈ। ਇਹ ਆਪਣਾ ਘੇਰਾ ਰਹੇਗਾ ਜੀ। ਬਹੁਤ ਹੀ ਸੋਹਣਾ ਕਲਰ ਹੈ and party wear special colour maroon colour. ਜਿਹੜੀਆਂ ਮੇਰੀਆਂ ਭੈਣਾਂ ਬਹੁਤ ਹੀ ਜ਼ਿਆਦਾ ਡਿਮਾਂਡ ਕਰਦੀਆਂ ਹੈ ਕਿ ਸਾਨੂੰ ਡਾਰਕ ਚਾਰਟ ਚਾਹੀਦਾ ਆ, ਸੋ ਪਲੀਜ਼ ਅੱਜ ਤੁਸੀਂ ਦੇਖ ਲੈਣਾ, ਟਰਾਈ ਕਰ ਲੈਣਾ ਇੱਕ ਸੂਟ। ਬਹੁਤ ਹੀ ਸੋਹਣਾ ਫੈਬਰਿਕ ਰਹੇਗਾ ਐਂਡ ਪ੍ਰੀਮੀਅਮ ਕੁਆਲਿਟੀ ਰਹੇਗੀ, ਬਹੁਤ ਹੀ ਫਾਈਨ ਕੁਆਲਿਟੀ ਐਂਡ ਮਸਲੀਨ the bottom ਰਹੇਗਾ ਨਾਲ ਇਸ ਦੇ। ਬਹੁਤ ਹੀ ਸੋਹਣਾ ਮਸਲੀਨ ਦਾ ਬੋਟਮ ਰਹੇਗਾ ਮਹਿਰੂਨ ਕਲਰ ਦਾ। ਮਹਿਰੂਨ ਕਲਰ ਦਾ ਮਸਲੀਨ ਦਾ ਬੋਟਮ ਰਹੇਗਾ ਨਾਲ ਇਸ ਦੇ ਐਂਡ ਮਹਿਰੂਨ ਕਲਰ ਦਾ ਹੀ ਦੁਪੱਟਾ ਰਹੇਗਾ ਨਾਲ ਇਸ ਦੇ। ਬਹੁਤ ਹੀ ਸੋਹਣਾ ਫੁੱਲ ਪਿਓਰ ਦਾ ਦੁਪੱਟਾ ਰਹੇਗਾ ਨਾਲ। ਬਹੁਤ ਹੀ ਸੋਹਣਾ ਫੁੱਲ ਪਿਓਰ ਦੁਪੱਟਾ ਰਹੇਗਾ। ਦੁਪੱਟੇ ਨੂੰ ਫੋਰ ਸਾਈਡ ਲੇਸ ਦੇ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ, ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਕਲਰ ਹੈ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਕਲਰ ਹੈ, ਮਹਿਰੂਨ ਕਲਰ ਰਹੇਗਾ। ਐਂਡ ਇਹਨਾਂ ਦੋਨਾਂ ਸੂਟਸ ਦਾ ਪ੍ਰਾਈਸ ਰਹੇਗਾ ਜੀ 1150 ਰੁਪਏ। ਦੋਨਾਂ ਸੂਟਸ ਦਾ ਪ੍ਰਾਈਸ ਆਵੇਗਾ 1150 ਰੁਪਏ, 1150।
ਐਂਡ ਬਹੁਤ ਹੀ ਸੋਹਣਾ ਸੂਟ ਫੈਂਡੀ ਸਿਲਕ ਦਾ, ਬਹੁਤ ਹੀ ਪਿਆਰਾ ਫੈਂਡੀ ਸਿਲਕ ਦਾ ਫੈਬਰਿਕ ਰਹੇਗਾ। ਚੈੱਕ ਕਰਨਾ, ਬਹੁਤ ਹੀ ਸੋਹਣਾ ਉੱਪਰ ਜ਼ਰੀ ਦਾ ਵਰਕ ਕੀਤਾ ਹੋਇਆ ਆ, ਬਹੁਤ ਹੀ ਸੋਹਣਾ ਜ਼ਰੀ ਦਾ ਵਰਕ ਕੀਤਾ ਹੋਇਆ ਆ। ਫੈਂਡੀ ਸਿਲਕ, ਜਿਹਨੂੰ ਵੈਲਵਟ ਸਿਲਕ ਵੀ ਬੋਲਦੇ ਆ ਕਈ, ਔਰ ਕਈ ਫੈਂਡੀ ਸਿਲਕ ਵੀ ਬੋਲਦੇ ਆ। ਵੈਲਵਟ ਸਿਲਕ ਦਾ ਫੈਬਰਿਕ ਰਹੇਗਾ, ਬਹੁਤ ਹੀ ਸੋਹਣਾ, ਸ਼ਾਈਨਿੰਗ ਬਹੁਤ ਹੀ ਪਿਆਰੀ ਹੈ। ਐਂਡ ਸਾਰਾ ਹੀ ਜਰੀ ਦਾ ਕੰਮ ਆਵੇਗਾ ਵਿੱਚ। ਵਿੱਚ ਤੁਸੀਂ ਚੈੱਕ ਕਰ ਸਕਦੇ ਹੋ, ਸਿੱਪੀ ਦਾ ਵਰਕ, ਜਰੀ ਵਰਕ ਬਹੁਤ ਹੀ ਸੋਹਣਾ ਆਵੇਗਾ। ਬੋਟਲ ਗ੍ਰੀਨ ਕਲਰ ਰਹੇਗਾ, ਬੋਟਲ ਗ੍ਰੀਨ ਕਲਰ ਰਹੇਗਾ, ਬਹੁਤ ਹੀ ਸੋਹਣਾ ਬੋਟਲ ਗ੍ਰੀਨ ਕਲਰ ਰਹੇਗਾ, ਬਹੁਤ ਹੀ ਪਿਆਰਾ ਬੋਟਲ ਗ੍ਰੀਨ ਕਲਰ ਦੇ ਉੱਪਰ ਆਵੇਗਾ। ਫੈਂਡੀ ਸਿਲਕ ਦਾ ਫੈਬਰਿਕ ਰਹੇਗਾ, ਜਿਸ ਨੂੰ ਕਿ ਵੈਲਵਟ ਸਿਲਕ ਬੋਲਦੇ ਆ। ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਗ੍ਰੀਨ ਕਲਰ ਰਹੇਗਾ। ਫਰੰਟ ਬੈਕ ਸੇਮ ਮਿਲੇਗੀ, ਫਰੰਟ ਔਰ ਬੈਕ ਸੇਮ ਮਿਲੇਗੀ ਜੀ, ਫਰੰਟ ਔਰ ਬੈਕ ਸੇਮ ਮਿਲੇਗੀ। ਵੈਲਵਟ ਸਿਲਕ ਦਾ ਫੈਬਰਿਕ ਰਹੇਗਾ, ਵੈਲਵਟ ਸਿਲਕ ਦਾ ਫੈਬਰਿਕ ਰਹੇਗਾ, ਬਹੁਤ ਹੀ ਸੋਹਣਾ, ਚੈੱਕ ਕਰ ਸਕਦੇ ਹੋ। ਫਰੰਟ ਬੈਕ ਤੇ ਵਰਕ ਆਵੇਗਾ, ਆਪਣੀਆਂ ਸਲੀਵਸ ਦੇ ਉੱਪਰ ਵੀ ਵਰਕ ਮਿਲੇਗਾ ਪ੍ਰੋਪਰ। ਬਹੁਤ ਹੀ ਸੋਹਣਾ ਬੋਟਲ ਗ੍ਰੀਨ ਕਲਰ ਰਹੇਗਾ ਇਸ ਦਾ। ਐਂਡ ਨਾਲ ਰਹੇਗੀ ਇਸ ਦੇ ਪਲੇਨ ਬਾਟਮ ਫੈਂਡੀ ਸਿਲਕ ਦੀ। ਚੈੱਕ ਕਰ ਸਕਦੇ ਹੋ, ਪਲੇਨ ਬਾਟਮ ਦਾ ਫੈਬਰਿਕ ਮਿਲੇਗਾ ਫੈਂਡੀ ਸਿਲਕ ਵਿੱਚ। ਬਹੁਤ ਹੀ ਸੋਹਣਾ ਸੌਫਟ ਵਾਲਾ ਸਿਲਕ ਦਾ ਕੱਪੜਾ ਹੋਵੇਗਾ, ਬਹੁਤ ਹੀ ਸੌਫਟ ਐਂਡ ਸ਼ਾਈਨਿੰਗ। ਤੁਸੀਂ ਇਸ ਨੂੰ ਪਲੇਨ ਵੀ ਬਣਾ ਸਕਦੇ ਹੋ, ਜਿਸ ਨੇ ਡਿਜ਼ਾਈਨ ਕਰਨਾ ਆ ਲੇਸਿਸ ਵਗੈਰਾ ਦਾ, ਤੁਸੀਂ ਲੇਸ ਦਾ ਡਿਜ਼ਾਈਨ ਵੀ ਕਰ ਸਕਦੇ ਹੋ ਇਸ ਨਾਲ, ਜਿੱਦਾਂ ਕਿ ਇਹ ਇਸ ਤਰ੍ਹਾਂ ਦੀ ਆਪਣੀ ਲੇਸ ਦਾ ਡਿਜ਼ਾਈਨ ਕਰ ਸਕਦੇ ਹੋ। ਤੁਹਾਡੀ ਫਰੰਟ ਬੈਕ ਸੇਮ ਆਵੇਗੀ, ਫਰੰਟ ਔਰ ਬੈਕ ਸੇਮ ਰਹੇਗੀ। ਸਲੀਵਸ ਦਾ ਫੈਬਰਿਕ ਵੀ ਵਰਕ ਵਾਲਾ ਨਿਕਲੇਗਾ ਤੁਹਾਡਾ ਸਾਈਡ ਤੋਂ। ਬਹੁਤ ਹੀ ਸੋਹਣਾ ਬਣੇਗਾ ਸੂਟ ਦੀ ਲੁੱਕ ਬਹੁਤ ਹੀ ਪਿਆਰੀ ਹੈ। ਐਂਡ ਬਾਟਮ ਦਾ 2.5 ਮੀਟਰ ਬਾਟਮ ਦੀ ਕੱਟ ਮਿਲੇਗੀ, 2.5 ਮੀਟਰ ਸ਼ਰਟ ਦੀ ਕੱਟ ਮਿਲੇਗੀ ਆਪਾਂ ਨੂੰ। ਐਂਡ ਇਸ ਦਾ ਪ੍ਰਾਈਸ ਰਹੇਗਾ ਜੀ 1050 ਰੁਪਏ, 1050 ਰੁਪਏ ਪ੍ਰਾਈਸ ਰਹੇਗਾ ਇਸ ਦਾ। ਬਹੁਤ ਹੀ ਸੋਹਣਾ ਫੈਬਰਿਕ ਹੈ ਐਂਡ ਵਿਦਆਊਟ ਦੁਪੱਟਾ ਆਵੇਗਾ ਇਹ, ਵਿਦਆਊਟ ਦੁਪੱਟਾ ਰਹੇਗਾ ਸੂਟ। ਐਂਡ ਸੂਟ ਦੀ ਲੁੱਕ ਬਣਨ ਤੋਂ ਬਾਅਦ ਬਹੁਤ ਹੀ ਪਿਆਰੀ ਆਉਣ ਵਾਲੀ ਹੈ ਔਰ ਕਲਰ ਵੀ ਬਹੁਤ ਹੀ ਪਿਆਰਾ, bottle green colour, bottle green colour ਬਹੁਤ ਹੀ ਪਿਆਰਾ ਕਲਰ ਹੈ ਐਂਡ ਬਹੁਤ ਹੀ ਪਿਆਰਾ ਫੈਬਰਿਕ ਸੌਫਟ ਵਾਲਾ। ਫਰੰਟ ਔਰ ਬੈਕ ਸੇਮ ਰਹੇਗੀ, ਫਰੰਟ ਔਰ ਬੈਕ ਸੇਮ ਰਹੇਗੀ। ਐਂਡ ਅੱਗੇ ਆ ਗਿਆ ਆਪਣੇ ਕੋਲ ਕ੍ਰਸ਼ ਸਿਲਕ ਦਾ ਸੂਟ, ਬਹੁਤ ਹੀ ਸੋਹਣਾ ਕ੍ਰਸ਼ ਸਿਲਕ ਦਾ ਫੈਬਰਿਕ ਰਹੇਗਾ, ਬਹੁਤ ਹੀ ਸੋਹਣਾ ਕ੍ਰਸ਼ ਕ੍ਰਸ਼ ਸਿਲਕ ਦਾ ਫੈਬਰਿਕ ਬਹੁਤ ਹੀ ਸੋਹਣਾ, ਚੈੱਕ ਕਰੋ। ਪਹਿਲਾਂ ਇਸ ਦਾ ਘੇਰਾ ਚੈੱਕ ਕਰੋ, ਬਹੁਤ ਹੀ ਸੋਹਣਾ ਨੀਡਲ ਦਾ ਵਰਕ ਹੋਇਆ ਘੇਰੇ ਦੇ ਉੱਪਰ। ਬਹੁਤ ਹੀ ਸੋਹਣਾ ਨੀਡਲ ਦਾ ਵਰਕ ਹੋਇਆ ਘੇਰੇ ਦੇ ਉੱਪਰ। ਵਰਕ ਦੀ ਫਿਨਿਸ਼ਿੰਗ ਚੈੱਕ ਕਰੋ, ਬਹੁਤ ਹੀ ਸੋਹਣਾ ਵਰਕ ਹੋਇਆ ਘੇਰੇ ਦੇ ਉੱਪਰ। ਨੀਡਲ ਦਾ ਵਰਕ, ਵਿੱਚ ਸਟੋਨ ਵਰਕ ਹੈ, ਵਿੱਚ ਪਰਲ ਵਰਕ ਹੈ, ਵਿੱਚ ਕੱਟ ਪਾਈਪ ਦਾ ਕੰਮ ਆਏਗਾ। ਬਹੁਤ ਹੀ ਸੋਹਣਾ ਘੇਰਾ, ਬਹੁਤ ਹੀ ਸੋਹਣਾ ਬਣਿਆ ਹੋਇਆ ਆ ਇਸ ਦਾ, ਬਹੁਤ ਹੀ ਸੋਹਣਾ ਘੇਰਾ ਬਣਿਆ ਹੋਇਆ ਆ। ਐਂਡ ਜੋ ਜੋ ਵੀ ਜੁਆਇਨ ਕਰ ਰਿਹਾ ਹੈ, ਪਲੀਜ਼ ਲਾਈਕ ਕਰਦੇ ਜਾਓ ਐਂਡ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਹੀ ਸੋਹਣਾ ਘੇਰੇ ਦੇ ਉੱਪਰ ਵਰਕ ਰਹੇਗਾ, ਚੈੱਕ ਕਰ ਸਕਦੇ ਹੋ। ਐਂਡ ਪੈਨਲ ਬਹੁਤ ਹੀ ਸੋਹਣਾ ਬਣਿਆ ਹੋਇਆ ਸ਼ਰਟ ਦਾ, ਬਹੁਤ ਹੀ ਪਿਆਰਾ ਵਰਕ ਹੈ ਸ਼ਰਟ ਦੇ ਉੱਪਰ, ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ ਫਰੰਟ ਦੇ ਉੱਪਰ। ਐਂਡ ਸਲੀਵਸ ਦੇ ਉੱਪਰ ਵੀ ਆਪਾਂ ਨੂੰ ਵਰਕ ਮਿਲੇਗਾ, ਬਹੁਤ ਹੀ ਪਿਆਰਾ ਇਹ ਸਲੀਵਸ ਦਾ ਵਰਕ ਰਹੇਗਾ, ਬਹੁਤ ਹੀ ਸੋਹਣਾ ਇਹ ਆਪਾਂ ਨੂੰ ਸਲੀਵਸ ਦਾ ਵਰਕ ਮਿਲੇਗਾ। ਐਂਡ ਕਲਰ ਆਈਸ ਬਲੂ ਕਲਰ ਰਹੇਗਾ, ਆਈਸ ਬਲੂ ਕਲਰ, ਬਹੁਤ ਹੀ ਸੋਹਣਾ ਆਈਸ ਬਲੂ ਕਲਰ ਰਹੇਗਾ। ਘੇਰਾ ਬਹੁਤ ਹੀ ਸੋਹਣਾ ਹੈਵੀ ਪਾਰਟੀ ਵੀਅਰ ਸੂਟ ਹੈ। ਕ੍ਰਸ਼ ਸਿਲਕ ਦਾ ਫੈਬਰਿਕ ਰਹੇਗਾ, ਕ੍ਰਸ਼ ਸਿਲਕ ਦਾ ਫੈਬਰਿਕ ਰਹੇਗਾ। ਬਹੁਤ ਹੀ ਸੋਹਣਾ ਘੇਰਾ ਚੈੱਕ ਕਰ ਸਕਦੇ ਹੋ, ਕਿੰਨਾ ਪਿਆਰਾ ਘੇਰਾ ਬਣਿਆ ਹੋਇਆ ਹੈ, ਬਹੁਤ ਹੀ ਸੋਹਣਾ ਘੇਰਾ ਬਣਿਆ ਹੋਇਆ ਆ। ਬਹੁਤ ਹੀ ਸੋਹਣਾ ਘੇਰੇ ਦੇ ਉੱਪਰ ਵਰਕ ਦਿੱਤਾ ਹੋਇਆ ਆ। ਐਂਡ ਇਸ ਦੇ ਨਾਲ ਬਾਟਮ ਰਹੇਗੀ ਜੀ ਆਪਣੀ ਸਿਲਕ ਦੀ, ਸਿਲਕ ਦੀ ਬਾਟਮ ਰਹੇਗੀ ਨਾਲ ਇਸ ਦੇ। ਬਹੁਤ ਹੀ ਸੋਹਣੀ ਸਿਲਕ ਦੀ ਬਾਟਮ ਰਹੇਗੀ ਨਾਲ, ਫੁੱਲ ਲਾਈਨਿੰਗ ਲੱਗ ਕੇ ਸੂਟ ਤਿਆਰ ਹੋਵੇਗਾ। ਬਹੁਤ ਹੀ ਸੋਹਣੀ ਸਿਲਕ ਦੀ ਬਾਟਮ ਰਹੇਗੀ। ਐਂਡ ਕ੍ਰਸ਼ ਵਿੱਚ ਗਲਾਸ ਕ੍ਰਸ਼ ਦਾ ਆਵੇਗਾ ਜੀ ਦੁਪੱਟਾ, ਦੁਪੱਟਾ ਆਏਗਾ ਗਲਾਸ ਕ੍ਰਸ਼ ਦਾ, ਬਹੁਤ ਹੀ ਸੋਹਣਾ ਗਲਾਸ ਕ੍ਰਸ਼ ਫੈਬਰਿਕ ਰਹੇਗਾ। ਬਹੁਤ ਹੀ ਪਿਆਰਾ ਕਲਰ ਹੈ ਆਈਸ ਬਲੂ ਕਲਰ, ਬਹੁਤ ਹੀ ਸੋਹਣਾ ਕ੍ਰਸ਼ ਫੈਬਰਿਕ ਰਹੇਗਾ। ਐਂਡ ਦੁਪੱਟਾ ਵੀ ਬਹੁਤ ਹੀ ਸੋਹਣਾ ਹੈਵੀ ਆਉਣ ਵਾਲਾ ਹੈ ਇਸ ਦਾ। ਐਂਡ ਇਸ ਦਾ ਪ੍ਰਾਈਸ ਰਹੇਗਾ ਜੀ ਆਪਣਾ 1850 ਰੁਪਏ, 1850 ਇਸ ਦਾ ਪ੍ਰਾਈਸ ਰਹੇਗਾ। ਐਂਡ ਅੱਜ ਦੀ ਕਲੈਕਸ਼ਨ, ਤੁਹਾਨੂੰ ਕੋਈ ਵੀ ਸੂਟ ਪਸੰਦ ਆਂਦਾ ਆ, ਤੁਸੀਂ ਸਕਰੀਨਸ਼ਾਟ ਲੈਣਾ ਆ ਔਰ ਸਾਡੇ ਨੰਬਰ ਤੇ ਬੁਕਿੰਗ ਕਰਵਾ ਸਕਦੇ ਹੋ। ਕੋਈ ਵੀ ਸੂਟ ਪਸੰਦ ਆਂਦਾ ਆ ਤਾਂ ਸਾਡਾ ਬੁਕਿੰਗ ਨੰਬਰ ਰਹੇਗਾ ਜੀ 6239655871, 6239655871 ਜੀ। ਇਹ ਸਾਡਾ ਬੁਕਿੰਗ ਨੰਬਰ ਰਹੇਗਾ ਜੀ। ਐਂਡ ਕੋਈ ਵੀ ਸੂਟ ਪਸੰਦ ਆਂਦਾ ਆ, ਤੁਸੀਂ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ ਬੁਕਿੰਗ ਕਰਵਾ ਸਕਦੇ ਹੋ। ਬਾਕੀ ਲਾਈਵ ਦੇਖਣ ਵਾਸਤੇ thank you so much. And ਜੋ ਜੋ ਵੀ ਲਾਈਵ ਦੇਖਦਾ ਆ, ਪਲੀਜ਼ ਲਾਈਕ ਕਰਿਆ ਕਰੋ ਨਾਲ ਦੀ ਨਾਲ ਐਂਡ ਕਮੈਂਟ ਜ਼ਰੂਰ ਕਰਿਆ ਕਰੋ ਐਂਡ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ। And thank you so much. ਮਿਲਦੇ ਹਾਂ ਨੈਕਸਟ ਲਾਈਵ ਵਿੱਚ ਕੱਲ੍ਹ ਨੂੰ। Thank you.